ਹਰੂ ਬਲੀ ਆਪੜਾ ਹੋਇਆ ਬਾਹਰ ਦੇ ਜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਹੇਦਾਰ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਉਹਨਾਂ ਨਾਲ ਪੰਥਕ ਵਿਚਾਰਾਂ ਬਾਰੇ ਜਿਹੜੀ ਆ ਮੀਟਿੰਗ ਕੀਤੀ ਗਈ ਹੈ ਔਰ ਲੰਮੀਆਂ ਪੰਥਕ ਵਿਚਾਰਾ ਹੋਈਆਂ ਨੇ ਜਿਹਦੇ ਵਿੱਚ ਪਹਿਲੀ ਤਰੀਕ ਨੂੰ ਜਿਹੜੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਵਾਸਤੇ ਲੀਡਰਸ਼ਿਪ ਆਈ ਆਉਣੀ ਆ ਔਰ ਪੰਥ ਦੇ ਹੋਰ ਗਭੀਰ ਜਿਹੜੇ ਮਸਲੇ ਆ ਜਿਹੜੇ ਮੌਜੂਦਾ ਮਸਲੇ ਆ ਔਰ ਪੰਥ ਨੂੰ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜੀ ਇਸ ਟਾਈਮ ਤੇ ਬਹੁਤ ਵੱਡੀ ਜਿਹੜੀ ਇਸ ਵळे ਘਾਟ ਪਈ ਆ ਚਾਹ ਉਹ ਰਾਜਨੀਤਿਕ ਤੌਰ ਤੇ ਆ ਔਰ ਪੰਥਕ ਸ਼ਕਤੀ ਨੂੰ ਇਕੱਠਾ ਕਰਨ ਵਾਸਤੇ ਤੇ ਪੰਥ ਨੂੰ ਇੱਕ ਪਲੇਟਫਾਰਮ ਤੇ ਲਿਆਉਣ ਵਾਸਤੇ ਤੇ ਪਿਛਲੀਆਂ ਜਿਹੜੀਆਂ ਗਲਤੀਆਂ ਲੀਡਰਸ਼ਿਪ ਤੋਂ ਹੋਈਆਂ ਨੇ ਉਹਦੀ ਮਾਫੀ ਮੰਗਣ ਵਾਸਤੇ ਲਿਖਤੀ ਤੌਰ ਤੇ ਉਹ ਇੱਕ ਤਰੀਕ ਨੂੰ ਜਿਹੜਾ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਆਣ ਕੇ ਅਕਾਲ ਤਖਤ ਸਾਹਿਬ ਦੇ ਜਹੇਦਾਰ ਨੂੰ ਆਣ ਕੇ ਇੱਕ ਮੰਗ ਪੱਤਰ ਦੇਣਗੇ ਕਿ ਚਿੱਠੀ ਦੇਣਗੇ ਕਿ ਸਾਡੇ ਤੋਂ ਜਦੋਂ ਸਰਕਾਰ ਸੀ ਤੇ ਉਹ ਸਰਕਾਰ ਵਿੱਚ ਬੈਠੇ ਸਨ ਤੇ ਉਸ ਟਾਈਮ ਤੇ ਜਿਹੜੀ ਬੇਦਬੀ ਹੋਈ ਹੈ ਤੇ ਬੇਦਬੀ ਵਾਲੇ ਲੋਕਾਂ ਨੂੰ ਜਿਹੜੀ ਸਜ਼ਾ ਨਹੀਂ ਕਿ ਦਿੱਤੀ ਗਈ ਔਰ ਉਹਦੇ ਚਾਹੀ ਉਹ ਕਹਿੰਦੇ ਬੋਲ ਨਹੀਂ ਸਕੇ ਸੈਣੀ ਨੂੰ ਡੀਜੀਪੀ ਲਾਇਆ ਹਜ਼ਾਰ ਆਲਮਦੂਨ ਉਹਦੇ ਘਰਦਿਆਂ ਨੂੰ ਟਿਕਟ ਦਿੱਤੀ ਚਾ ਇਸੇ ਤਰ੍ਹਾਂ ਹੋਰ ਮਾਫੀ ਦਿੱਤੀ ਗਈ RAM REO ਨੂੰ ਕਹਿੰਦੇ ਅਸੀਂ ਉਸ ਵਕਤ ਨਾਲ ਸੀ ਤੇ ਲੇਕਿਨ ਅਸੀਂ ਉੱਥੇ ਬੋਲੇ ਨਹੀਂ ਕਿਉਂਕਿ ਗਰਬਾਣੀ ਕੀਦੀ ਬੋਲੀਏ ਸੱਚ ਧਰਮ ਝੂਠ ਨਾ ਬੋਲੀਏ ਜੋਗਰ ਦਸੇ ਬਾਟ ਮਰੀਦਾ ਚੋਲੀਏ ਸੋ ਉਹਨਾਂ ਸਾਰੇ ਜਿਹੜੇ ਉਹਨਾਂ ਤੋਂ ਕਟਾਈਆਂ ਹੋਈਆਂ ਨੇ ਉਹਦੀ ਮਾਫੀ ਮੰਗਣ ਵਾਸਤੇ ਨਤਮਸਤ ਹੋਣ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਪਹਿਲੀ ਤਰੀਕ ਨੂੰ 11 ਵਜੇ ਸਾਰੀ ਲੀਡਰਸ਼ਿਪ ਜਿਹੜੀ ਹੈ ਇੱਥੇ ਆਣ ਕੇ ਅਕਾਲ ਤਖਤ ਸਾਹਿਬ ਦੇ ਜਹੇਦਾਰ ਨੂੰ ਮਿਲੂਗੀ ਔਰ ਉਸ ਬਾਰੇ ਅਸੀਂ ਅੱਜ ਮਿਲ ਕੇ ਤੇ ਵਿਚਾਰ ਵਟਾਂਦਰਾ ਜਿਹੜਾ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਹੇਦਾਰ ਨਾਲ ਕੀਤਾ ਬੜੀਆਂ ਗੰਭੀਰ ਵਿਚਾਰ ਹੋਈਆਂ ਕਿ ਪੰਥਕ ਸ਼ਕਤੀ ਨੂੰ ਕਿਸ ਤਰ੍ਹਾਂ ਕੀਤਾ ਇਕੱਠਾ ਕੀਤਾ ਜਾਵੇ ਜਿਹੜੇ ਗੰਭੀਰ ਮਸਲੇ ਨੇ ਔਰ ਉਹਨਾਂ ਮਸਲਿਆਂ ਤੇ ਵਿਚਾਰ ਵਟਾਂਦਰਾ ਜਿਹੜਾ ਹੋਇਆ ਇਹ ਸਾਰਾ ਕਾਲ ਤੱਕ ਸਾਬ ਤੇ ਜਹਦਰ ਨਾਲ ਅਸੀਂ ਮਿਲ ਕੇ ਕੀਤਾ ਪਈਸਾ ਤੁਹਾਨੂੰ ਕੀ ਲੱਗਦਾ ਕਿ ਬੇਦਬੀ ਦੇ ਦੌਰ ਚ ਕੌਣ ਦੋਸ਼ੀ ਸੀਗਾ ਉਸ ਵੇਲੇ ਜੀ ਲੱਗਦਾ ਕਿ ਕੋਈ ਇਹ ਸਾਰੇ ਹੁਣ ਮੈਂ ਇਕੱਲੇ ਦਾ ਨਾਮ ਨਹੀਂ ਲੈਣਾ ਚਾਹੁੰਦਾ ਕਿਸੇ ਨੂੰ ਕਲੈਕਟਿਵ ਤੌਰ ਤੇ ਸਾਰੀ ਲੀਡਰਸ਼ਿਪ ਹੀ ਦੋਸ਼ੀ ਸੀ ਕਿਉਂਕਿ ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀ ਇਹ ਕਾਰਵਾਈ ਉਥੇ ਨਹੀਂ ਹੋਈ ਜਾਂ ਡੀਜੀਪੀ ਲਾਇਆ ਗਿਆ ਕਿ ਅਕਾਲ ਪੁਰਖ ਸਾਹਿਬ ਤੇ ਮਾਫੀ ਦਿੱਤੀ ਗਈ ਤੇ ਸਾਰੇ ਲੀਡਰਸ਼ਿਪ ਉਹਦੇ ਉਸ ਟਾਈਮ ਤੇ ਹੈਗੀ ਸੀ ਇਕੱਲੇ ਦਾ ਉਹ ਨਾ ਕਿਸੇ ਦਾ ਪਕੂ ਲੈਣਾ ਕੀ ਲੱਗਦਾ ਇਸੇ ਟੀਮ ਦਾ ਕੀ ਮਾਇਜਾ ਜਿਹੜਾ ਅਕਾਲੀ ਦਰ ਨੂੰ ਘੁੱਕਣਾ ਪੈ ਰਿਹਾ ਜੀ ਲਗਾਤਾਰ ਵੇਖੋ ਜਿਹੜਾ ਅ ਅਰਸ਼ ਤੋਂ ਫਰਸ਼ ਤੇ ਆ ਨਾ ਸ਼ਰੋਮਨੀ ਅਕਾਲੀ ਦਾਲ ਉਹਦਾ ਮੁੱਖ ਕਾਰਨ ਇਹੋ ਯਾ ਵੀ ਉਹਦੇ ਪਿੱਛੇ ਜਿਹੜੇ ਹੀ ਉਹ ਗੁਰੂ ਵੱਲੋਂ ਹਟਕੇ ਤੇ ਪਰੇ ਦਿੱਲੀ ਵਾਲੇ ਪਾਸੇ ਹੋ ਗਈ ਸੀ ਔਰ ਸਿੱਖ ਜਿਹੜਾ ਹਮੇਸ਼ਾ ਸ਼੍ਰੀ ਅਕਾਲ ਪੁਰਖ ਸਾਹਿਬ ਨੂੰ ਸਰ ਸਮਰਪਿਤ ਰਹਿੰਦਾ ਔਰ ਇੱਥੇ ਮੇਰੀ ਤੇ ਪੀਰੀ ਦਾ ਸਿਧਾਂਤ ਹੈ ਗੁਰੂ ਅਰਗਵਿੰਦ ਪਾਤਸ਼ਾਹ ਨੇ ਜਿਹੜਾ ਮੇਰੀ ਪੀਰੀ ਦਾ ਸਿੱਖ ਜਿੱਥੇ ਰਾਜਨੀਤਿਕ ਹੈ ਉੱਥੇ ਧਾਰਮਿਕ ਵੀ ਹੈ ਔਰ ਧਰਮ ਨੂੰ ਉੱਤੇ ਰੱਖ ਕੇ ਰਾਜਨੀਤੀ ਨੂੰ ਥੱਲੇ ਰੱਖ ਕੇ ਘੋੜੀ ਬਣਾ ਕੇ ਰਾਜਨੀਤੀ ਸਿੱਖ ਨੇ ਕਰਨੀ ਸੀ ਲੇਕਿਨ ਕਈ ਵਾਰ ਜਦੋਂ ਰਾਜ ਭਾਗ ਆ ਜਾਂਦਾ ਹੈ ਉਦੋਂ ਧਰਮ ਨੂੰ ਜਿਹੜੇ ਲੀਡਰਸ਼ਿਪ ਆੜ ਨੇ ਉਹ ਥੱਲੇ ਕਰ ਦਿੰਦੇ ਆ ਉਹ ਨਿੱਜ ਪ੍ਰਸਤੀ ਜਿਹੜੀ ਹੈ ਤੇ ਸਰਕਾਰਾਂ ਦੀ ਉੱਪਰ ਹੋ ਜਾਂਦੀ ਹੈ ਜਿਹਦੇ ਕਰਕੇ ਜੇ ਧਰਮ ਦਾ ਕੁੰਡਾ ਰਵੇ ਤੇ ਰਾਜ ਵੀ ਸਹੀ ਚੱਲਦਾ ਹੈ ਫੈਸਲੇ ਵੀ ਗਲਤ ਨਹੀਂ ਹੁੰਦੇ ਕਈ ਵਾਰ ਉਦੋਂ ਗਲਤ ਫੈਸਲੇ ਹੁੰਦੇ ਆ ਜਦੋਂ ਅਸੀਂ ਧਰਮ ਤੋਂ ਪਾਸੇ ਚਲੇ ਜਾਂਦੇ ਆ ਧਰਮ ਨੂੰ ਉੱਤੇ ਕੁੰਡਾ ਬਣਾ ਕੇ ਨਹੀਂ ਚੱਲਦੇ ਸੋ ਉਹ ਫੈਸਲੇ ਇਸ ਕਰਕੇ ਗਲਤ ਹੋਏ ਆ ਜਦੋਂ ਸਾਡੀ ਪਿੱਠ ਜਿਹੜੀ ਹੈ ਉਹ ਧਾਰਮਿਕ ਤੌਰ ਤੇ ਦਰਬਾਰ ਸਭਾ ਵੱਲੋਂ ਜਾਂ ਕਾਲ ਤੱਕ ਸਭਾ ਵੱਲੋਂ ਪਰੇ ਹੁੰਦੀ ਆ ਇਹ ਨਹੀਂ ਵੀ ਇਹਨਾਂ ਦੀ ਮੌਜੂਦਾ ਟਾਈਮ ਤੇ ਜਾਂ ਪਹਿਲਾ ਟਾਈਮ ਤੇ ਵੀ ਜਿਹੜੀ ਲੀਡਰਸ਼ਿਪ ਜਿਦ ਤਰਾ ਮਹਾਰਾਜਾ ਰਜੀਤ ਸਿੰਘ ਸੀ ਉਹਨਾਂ ਤੋਂ ਗਲਤੀ ਹੋਈ ਤੇ ਉਹਨਾਂ ਨੂੰ ਇੱਥੇ ਕਾਲ ਤਖਤ ਸਾਹਿਬ ਤੇ ਜਿਹੜਾ ਸੀ ਉਹ ਸੱਦਿਆ ਗਿਆ ਔਰ ਕਾਲੀ ਫੂਲਾ ਸਾਹਿਬ ਨੇ ਕਿਹਾ ਵੀ ਇਹਨਾਂ ਨੂੰ ਉਹ ਇਮਲੀ ਦੇ ਦਰਖਤ ਨਾਲ ਬੰਨ੍ਹ ਦਿਓ ਤੇ ਇਹਨਾਂ ਦੇ ਕੋਟਲੇ ਮਾਰੋ ਮੋਰੋ ਖਾਲਸਾ ਪੰਥਰੇ ਜਦੋਂ ਉਹ ਵੱਜ ਗਿਆ ਕਿ ਨਿਮਰਤਾ ਹੋ ਗਈ ਉਹਨਾਂ ਕਹਿਤਾ ਜੋ ਵੱਜਿਆ ਤੋਂ ਵੱਧ ਹੋ ਗਿਆ ਰਹਿੰਦੇ ਉਹਨਾਂ ਨੂੰ ਮਤਲਬ ਉਹਨਾਂ ਨੇ ਵੀ ਆਣ ਕੇ ਮਹਾਰਾਜ ਰਣਜੀਤ ਸਿੰਘ ਨੇ ਵੀ ਆਣ ਕੇ ਕਾਲ ਤਖਤ ਸਾਹਿਬ ਤੇ تین ਆਤਮਾਸਕ ਜਿਹੜੇ ਹੋਏ ਸੀ ਇਹ ਲੱਗਦਾ ਨਹੀਂ ਸਮਝ ਜ਼ਿਆਦਾ ਹੋ ਗਿਆ ਜੀ ਵੇਖੋ ਕਦੀ ਵੀ ਜਿਹੜੇ ਭੁੱਲ ਬਖਸ਼ਾਉਣ ਦਾ ਟਾਈਮ ਆ ਨਾ ਇਹ ਅੱਗੇ ਸਮਝ ਚੰਦੋਂ ਨਾਲ ਦਲਾਲਾ ਪਾਛੇ ਜੋ ਵੀ ਤੀਸੋ ਬੀਤੀ ਗਲਤੀਆਂ ਦਾ ਸਿੱਖ ਪੁਤਲਾ ਸਿੱਖ ਨਹੀਂ ਹਰੇਕ ਮਨੁੱਖ ਜਿਹੜਾ ਗਲਤੀ ਦਾ ਪੁਤਲਾ ਹੈਗਾ ਤੇ ਜੇ ਫਿਰ ਵੀ ਉਹ ਆਣ ਕੇ ਆਣ ਕੇ ਨਤਮਸਤਕ ਹੋ ਕੇ ਗਲਤੀ ਨੂੰ ਮੰਨਦਾ ਤੇ ਮੈਂ ਸਮਝਦਾ ਬਹੁਤ ਵੱਡੀ ਗੱਲ ਆ ਔਰ ਸਵੇਰ ਤੱਕ ਘੁੱਸਿਆ ਸ਼ਾਮ ਨੂੰ ਘਰ ਆ ਜੇ ਕੋਈ ਉਹਨੂੰ ਘੁੱਸਿਆ ਨਹੀਂ ਕਹਿੰਦਾ ਇਹ ਠੀਕ ਆ ਜੋ ਕਾਲ ਤਖਤ ਸਾਹਿਬ ਦੇ ਜਹੇਦਾਰ ਉਹਨਾਂ ਨੂੰ ਸੇਵਾ ਲਾਉਣਗੇ ਉਹ ਖਿੜੇ ਮੱਥੇ ਪ੍ਰਵਾਨ ਕਰਨ ਤੇ ਕੋਈ ਦੇਰ ਨਹੀਂ ਹੁੰਦੀ ਕਤੇ ਕੋਈ ਕਹਿ ਕੰਮ ਨੂੰ ਕੋਈ ਦੇਰੀ ਨਹੀਂ ਦੀ ਜਦੋਂ ਜਾਗ ਹੀ ਉਹਦਾ ਸਵੇਰਾ ਹੁੰਦਾ ਹੈ ਭਾਈ ਸਾਹਿਬ ਜਦੋਂ ਪਹਿਲਾਂ ਵੀ ਇਹਨਾਂ ਨੇ ਮਾਫੀ ਮੰਗੀ ਸੀ ਜੀ ਫਿਰ ਸਿੰਘ ਬਾਗਰ ਉਹਨਾਂ ਨੇ ਜਦੋਂ ਸੜਾ ਕੱਟ ਪਿਆ ਸੀਗਾ ਉਹਦਾ ਉਹ ਅਸਲ 'ਚ ਮਾਫੀ ਨਹੀਂ ਮੰਗੀ ਗਈ ਉਹਦੋਂ ਫਿਰ ਮੈਂ ਵਹਿਤ ਨਹੀਂ ਮੈਨੂੰ ਗੱਲ ਉਹਦੋਂ ਕਾਲਤਖ ਸਾਹਿਬ ਦੀ ਮਰਿਆਦਾ ਦੇ ਲੰਘਣਾ ਕੀਤੀ ਗਈ ਸੀ ਇੱਕ ਇੱਥੇ ਵਿਧੀ ਵਿਧਾਨ ਆ ਕਿ ਜੇ ਕਿਸੇ ਗਲਤੀ ਕੀਤੀ ਉਹਨਾਂ ਕੇ ਐਪਲੀਕੇਸ਼ਨ ਦਵੇ ਪੰਜ ਸਿੰਘ ਸਹਿਬਾਨ ਕੱਟਰ ਹੋਣ ਅਕਾਲ ਤਖਤ ਸਾਹਿਬ ਦੇ ਅੱਗੇ ਮਾਫੀ ਹੁੰਦੀ ਮਗਰ ਮਾਫੀ ਮੰਗੀ ਜਾਂਦੀ ਹੈ ਆਪਾਂ ਪਰੇ ਰੋਜ਼ ਝਗੜੇ ਹੋ ਜਾਂਦੇ ਆਪਣੇ ਤੇ ਆਪਾਂ ਰੋਜ਼ ਜਦੋਂ ਮਾਫੀ ਮੰਗਾਉਨੇ ਆ ਕੇ ਸਿੰਘ ਨੂੰ ਉਹਨੂੰ ਪਰੇ ਦੇ ਅੱਗੇ ਮਾਫੀ ਮੰਗਣੀ ਪੈਂਦੀ ਹੈ ਕਿ ਪਿੱਛੇ ਜਾ ਕੇ ਉਹਨਾਂ ਨੂੰ ਜਾ ਕੇ ਉੱਥੇ ਮੰਗਲਾ ਅਕਾਲ ਤਖਤ ਸਾਹਿਬ ਦੇ ਪਿੱਛੇ ਨਹੀਂ ਮਾਫੀ ਮੰਗੀ ਜਾ ਸਕਦੀ ਔਰ ਉਹ ਵੀ ਮੈਂ ਸਵਿਧਾਂ ਕਿ ਸਿੱਖੀ ਸਿਧਾਂਤ ਦੀ ਅਕਾਲ ਤਖਤ ਸਾਹਿਬ ਦੇ ਸੂਲਾਂ ਦੀ ਇੱਕ ਉਲੰਘਣਾ ਹੋਈ ਹੈ ਉਤਨੀ ਹਿਮਾਵੀ ਮੰਗਣੀ ਚਾਹੀਦੀ ਹੈ ਕਾਲ ਤੱਕ ਸਾਹਬ ਦੇ ਅੱਗੇ ਮੰਗਣੀ ਚਾਹੀਦੀ ਹੈ ਇਹਨਾਂ ਨੇ ਦਿਖਾਵੇ ਲਈ ਕੀਤਾ ਗਿਆ ਸੀ ਸੋ ਇਹ ਜਿਹੜਾ ਮਾਫੀ ਵਾਲਾ ਕੰਮ ਆ ਨਾ ਉਹ ਵਿਧੀ ਦੇ ਵਿਧਾਨ ਦੇ ਅਨਸਾਰ ਹੋਣਾ ਚਾਹੀਦਾ ਜਿਸ ਤਰ੍ਹਾਂ ਹੋਣਾ ਹੈ ਇਹ ਲੀਡਰਸ਼ਿਪ ਜਿਹੜੀ ਆ ਪਹਿਲੀ ਤਰੀਕ ਨੂੰ ਆਊਗੀ ਔਰ ਆਣ ਕੇ ਦੱਸੂਗੀ ਵੀ ਸਾਥਵਾ ਗਲਤੀਆਂ ਅਸੀਂ ਉਹ ਤਾਂ ਕੀਤੀਆਂ ਭਾਵੇਂ ਨਹੀਂ ਪਰ ਅਸੀਂ ਬੋਲੇ ਤਾਂ ਨਹੀਂ ਨਾ ਜਦੋਂ ਸਾਹਿਬਜ਼ਾਦਾ ਨੂੰ ਸ਼ਹੀਦ ਕਰਨ ਲੱਗੇ ਸੀ ਸ਼ੇਰ ਜਿਹੜਾ ਉਹ ਆਪਣੇ ਉਧਰ ਦਾ ਜਿਹੜਾ ਮਲੇਰਕੋਟਲੇ ਦਾ ਹੈ ਨਵਾਬ ਸ਼ੇਰਖੰ ਉਹ ਹੀ ਬੋਲੇ ਸੀ ਨਾ ਬਾਕੀ ਤਾਂ ਚੁੱਪ ਕਰ ਰਹੇ ਸੀ ਦੋਸ਼ੀ ਦੋਵੇ ਇਹ ਜਿਹੜੇ ਉਸ ਟਾਈਮ ਤੇ ਜਦੋਂ ਸਾਹਿਬ ਜਦਾਂ ਨੂੰ ਸ਼ਹੀਦ ਕਰਨ ਲੱਗੇ ਸੀ ਤੇ ਨਹੀਂ ਬੋਲੇ ਤੇ ਦੋਸ਼ੀ ਤਾਂ ਉਹ ਵੀ ਹੈਗੇ ਸੀ ਉੱਚ ਬੜੇ ਲੋਕ ਸੀ ਉਦੋਂ ਕੱਲੇ ਉਹ ਨਹੀਂ ਹੈਗਾ ਪਰ ਹਾਰ ਦਾ ਨਾਰਾ ਕੱਲੋਂ ਉਹਨਾਂ ਮਾਰਿਆ ਸੀ ਭਾਈ ਸਾਹਿਬ ਲੱਗਦਾ ਕਿ ਇੱਕ ਤਰੀਕ ਤੁਸੀਂ ਕਹਿ ਰਹੇ ਹੋ ਕਿ ਸਾਰੀ ਲੀਡਰਸ਼ਿਪ ਪਹੁੰਚੀ ਤੁਸੀਂ ਪੰਥਕ ਸੇਵਾ ਬਹੁਤ ਲੰਮੇ ਸਮੇਂ ਤੋਂ ਕੀਤੀ ਤੁਸੀਂ ਸੰਪਰਕ ਕੀਤੀ ਹੈਗੀ ਬਾਕੀ ਨਾਲ ਗੱਲਬਾਤ ਹੁੰਦੀ ਹੋਵੇਗੀ ਤਾਂ ਕੀ ਲੱਗਦਾ ਹੈ ਕੌਣ-ਕੌਣ ਪਹੁੰਚ ਸਕਦਾ ਹੈ ਜਾਂ ਕੌਣ ਨਹੀਂ ਪਹੁੰਚੂਗਾ ਵੇਖੋ ਜਿਹੜੇ ਜਲੰਧਰ 'ਚ ਇਕੱਠੇ ਹੋਏ ਸੀ ਨਾ ਲੀਡਰਸ਼ਿਪ ਉਹ ਤਾਂ ਸਾਰੀ ਪਹੁੰਚੂਗੀ ਅਹੀਂ ਮੈਂ ਤਾਂ ਤੁਹਾਡੇ ਬਾਅਦ ਮੈਂ ਰਹਿਦਾ ਹਾਂ ਸਾਰਿਆਂ ਨੂੰ ਕਹਿਣਾ ਚਾਹਣਾ ਸ਼ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਕਿ ਉਹ ਤਾਂ ਜਦੋਂ ਇਸ਼ਤਿਹਾਰ ਦਿੱਤੇ ਗਏ ਸੀ ਨਾ ਆਪਣੇ ਉਹ ਮਾਫੀ ਤੋਂ ਬਾਅਦ ਉਹ ਸ਼ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਵੀ ਦਿੱਤੇ ਇਹਦੇ ਵਿੱਚ ਮੈਂਬਰ ਸਭਾ ਨਾਲ ਵੀ ਹੈਗੇ ਆ ਭਾਵੇਂ ਮੈਂਬਰ ਸਭਾ ਨਾਲ ਦੇ ਵਿੱਚ ਕੋਈ ਗਲਤੀ ਨਹੀਂ ਸੀ ਮੈਂ ਉਹਨਾਂ ਮੈਂਬਰ ਸਭਾ ਨਾਲ ਨੂੰ ਔਰ ਸਮੁੱਚੀ ਲੀਡਰਸ਼ਿਪ ਥੱਲੇ ਵਾਲੇ ਸਿੰਘਾਂ ਨੂੰ ਵੀ ਕਹਿਣਾ ਕਿਉਂਕਿ ਨਾਲ ਹੀ ਰਹਿ ਹੈ ਨਾ ਸਾਰੇ ਉਹ ਸਾਰੇ ਸਿੰਘਾਂ ਨੂੰ ਭਾਵੇਂ ਕੋ ਕੋ ਥੱਲੇ ਜ਼ਹੀਰ ਵੀ ਆ ਕੋਈ ਪ੍ਰਧਾਨ ਵੀ ਆ ਕਿਹ ਜਿਲੇ ਦਾ ਕੋਈ ਇਸੇ ਤਰ੍ਹਾਂ ਹਲਕੇ ਦੇ ਇੰਚਾਰਜ ਵੀ ਆ ਕੋਈ ਹੈਗੇ ਜਿਹੜੇ ਕਿਉਂਕਿ ਕਾਲਤਖ ਸਾਹਿਬ ਤੇ ਨਤਮਸਤਕ ਹੋਇਆ ਵੱਡੇ ਹੋਣਾ ਇੱਥੇ ਸਜ਼ਾ ਜਿਹੜੀ ਲੱਗਣੀ ਆ ਨਾ ਉਹ ਗੁਰੂ ਘਰ ਦੇ ਜੋੜੇ ਤਾਂ ਭਾਵੇਂ ਸੇ ਛਾੜਦੇ ਆ ਛਾੜਨੇ ਵੀ ਚਾਹੀਦੇ ਆ ਆਪਾਂ ਆਣ ਕੇ ਲੰਗਰ ਦੀ ਸੇਵਾ ਵੀ ਕਰਦੇ ਆ ਆਪਾਂ ਝਾੜੂ ਦੀ ਸੇਵਾ ਵੀ ਕਰਦੇ ਆ ਔਰ ਲੋਕ ਕਰੋੜਾਪਤੀ ਲੋਕ ਰੋਝਾਨ ਕੇ ਇਥੇ ਉਹ ਸੇਵਾ ਕਰਦੇ ਆ ਤੇ ਸਾਨੂੰ ਤਾਂ ਵੱਡੇ ਭਾਗ ਹੋਣੀ ਹੈ ਕਾਲਤਕ ਸਾਹਿਬ ਦੇ ਜਹੇਦਾਰ ਸੇਵਾ ਲਾਉਣਗੇ ਤੇ ਮੈਂ ਸਮਝਦਾ ਕਿ ਉਹ ਸੇਵਾ ਸਾਨੂੰ ਸਾਰਿਆਂ ਨੂੰ ਕਰੀ ਜੀ ਔਰ ਸਾਰੇ ਕਾਲੀਦਾਲ ਨੂੰ ਆਉਣਾ ਚਾਹੀਦਾ ਮੈਂ ਵੀ ਬੇਨਤੀ ਕਰਨਾ ਚਾਹੁੰਦਾ ਸਾਰਾ ਕਾਲੀਦਾਲ ਇਥੇ ਆਵੇ ਜੀ ਬਹੁਤ ਬਹੁਤ ਵਧਾ ਪ੍ਰਧਾਨਗੀ ਦੀ ਧਨ ਹੋ ਸਕਦੀ ਨਹੀਂ ਨਹੀਂ ਉਹ ਵੇਖੋ ਬਾਅਦ ਵਿੱਚ ਪਹਿਲਾਂ ਤਾਂ ਜਿਹੜਾ ਗਲਾਂ ਆ ਉਹਦੀ ਮਾਫੀ ਤਾਂ ਮੰਗੀਏ ਜਦੋਂ ਗਲਾਂ ਤੋਂ ਮਾਫੀ ਮੰਗਾ ਕੇ ਅਗਲੀਆਂ ਗੱਲਾਂ ਤਾਂ ਬਾਅਦ ਚ ਚਲਣੀਆਂ ਮਖਰੋਤ ਸਿੰਘ ਸਾਹਿਬ ਨੇ ਕਿਸ ਤਰ੍ਹਾਂ ਦਾ ਸੁਭਾਸ਼ ਦਿੱਤਾ ਜੀ ਖੋ ਤਾਂ ਬਦ ਗਿਆ ਉਹਨਾਂ ਕਹਿਆ ਹੈ ਵੀ ਇਹ ਹੋਣੀ ਚਾਹੀਦੀ ਆ ਇਹਦੇ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਜੇ ਕਿਸੇ ਗਲਤੀ ਕੀਤੀ ਆ ਹੋਰ ਵੀ ਜਿਹੜੇ ਕੋਈ ਇੱਥੇ ਪੇਸ਼ ਹੁੰਦੇ ਆਣ ਕੇ ਜਿਹੜਾ ਗਲਤੀ ਕੀਤੀ ਉਹ ਕਾਲਤਖ ਸਾਹਿਬ ਤੇ ਪੇਸ਼ ਹੁੰਦੇ ਆ ਨਾ ਤਾਂ ਬਸਤਕ ਹੁੰਦੇ ਆ ਉਹਨਾਂ ਨੂੰ ਸਜ਼ਾ ਲੱਗਦੀ ਆ ਸਜ਼ਾ ਭੁਗਤ ਕੇ ਫਿਰ ਅਰਦਾਸ ਹੁੰਦੀ ਆ ਔਰ ਫਿਰ ਸੱਚੇ ਪਾਤਸ਼ਾਹ ਸਾਰਿਆਂ ਨੂੰ ਜਿਹੜੇ ਉਹ ਮਾਫ ਕਰ ਦਿੰਦੇ ਆ ਤੇ ਗਲਤੀ ਜਿਹੜੀ ਨੇ ਭੁੱਲਣ ਆ ਹਾਰ ਸਭ ਕੋ ਆ ਭੁੱਲ ਗੁਰੂ ਕਰਤਾਰ ਅਸੀਂ ਤਾਂ ਸਾਰੇ ਰੋਜ਼ ਭੁੱਲਣ ਵਾਲੇ ਲੋਕ ਆ ਜਿੰਨੇ ਵੀ ਆਪਾਂ ਬਾਹੀ ਮੰਗਣੀ ਆਉਣੇ ਇੱਥੇ ਜਦੋਂ ਆਉਣੇ ਔਰ ਸਿੱਖ ਦੋਵੇਂ ਵੇਲੇ ਜਦੋਂ ਅਰਦਾਸ ਕਰਦਾ ਜਿੱਥੇ ਨਾਨਕ ਨਾਮ ਚੜ੍ਹਦੀ ਕਲਾ ਕਹਿੰਦਾ ਉੱਥੇ ਉਸ ਤੋਂ ਪਹਿਲਾਂ ਇਹ ਗੱਲ ਕਹਿੰਦਾ ਹੈ ਕਿ ਜੇ ਮੇਰ ਤੋਂ ਕੋਈ ਜਾਣੇ ਨਾ ਜਾਣੇ ਗਲਤੀ ਹੋਈ ਹੈ ਭੁੱਲ ਚੁੱਕ ਹੋ ਗਈ ਹੈ ਸਵੇਰੇ ਤੇ ਸ਼ਾਮੀ ਜਦੋਂ ਅਰਦਾਸ ਕਰ ਤੇ ਸੱਚੇ ਪਾਤਸ਼ਾਹੋਂ ਮਾਫ ਕਰਿਆ ਜੀ ਤੇ ਗੁਰੂ ਜੀ ਮਾਫ ਕਰਦੇ ਆ ਬਿਲਕੁਲ